ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਨਿਵਾਸੀ ਕਾਲਾ ਨੰਗਲ। ਮੇਰੀ ਮਿਸਿਜ ਨਿਰਮਲ ਕੌਰ ਨੂੰ ਪਿੰਡ ਦੇ ਸਰਪੰਚ ਵਜੋਂ ਜਿਹੜਾ ਵਾ ਉਹ ਚੋਣ ਹੋਈ ਆ ਔਰ ਮੈਂ ਪਿੰਡ ਦੇ ਸਾਰੇ ਹੀ ਨਗਰ ਦਾ ਜਿਹੜਾ ਵਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਜਿਹੜਾ ਸੇਵਾ ਦਾ ਜਿਹੜਾ ਸਾਨੂੰ ਮੌਕਾ ਬਖਸ਼ਿਆ ਵਾ ਔਰ ਕੋਸ਼ਿਸ਼ ਕਰਾਂਗੇ ਕਿ ਜੋ 5 ਸਾਲ ਪ੍ਰਾਪਤ ਹੋਏ ਆ, ਇਹਦੇ ਵਿੱਚ ਪਿੰਡ ਦਾ ਵਿਕਾਸ ਕਰਾਵਾਂਗੇ। ਜਿਹੜੇ ਵੀ ਪਿੰਡ ਦੇ ਵਿਕਾਸ ਕੰਮ ਅਧੂਰੇ ਆ, ਉਹਨਾਂ ਸਾਰਿਆਂ ਨੂੰ ਜਿਹੜਾ ਆਪਾਂ ਸੰਪੂਰਨ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣ?
ਸਾਡੇ ਨਗਰ ਵਿਖੇ ਕਾਫੀ ਜਿਹੜੇ ਕੰਮ ਆ, ਉਹ ਹਾਲੇ ਜਿਹੜਾ ਅਧੂਰੇ ਆ। ਜਿਸ ਤਰ੍ਹਾਂ ਸਟੇਡੀਅਮ ਸੀਗਾ, ਜੋ ਸਟੇਡੀਅਮ ਬਣਾਇਆ ਤਾਂ ਗਿਆ ਵਾ, ਪਰ ਉਹਦੇ ਵਿੱਚ ਜਿਹੜਾ ਉਹਦਾ ਪਲਸਤਰ ਹੋਣਾ ਜਾਂ ਉਹਦੇ ਵਿੱਚ ਜਿਹੜਾ ਅੰਦਰ ਟਰੈਕ ਬਣਨਾ ਜਾਂ ਹੋਰ ਜਿਹੜਾ ਵਾ ਕੰਮ ਜਿਹੜੇ ਉਹ ਅਧੂਰੇ ਆ, ਉਹਨੂੰ ਆਪਾਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਇਲਾਵਾ ਸਾਡੇ ਨਗਰ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ, ਉਹ ਪਾਣੀ ਦੀ ਆ, ਕਿਉਂਕਿ ਪਾਣੀ ਦਾ ਨਿਕਾਸ ਜਿਹੜਾ ਵਾ ਛੱਪੜ ਦੇ ਵਿੱਚ ਕਿਸੇ ਵੀ ਤੌਰ 'ਤੇ, ਬਾਹਰੀ ਤੌਰ 'ਤੇ ਨਿਕਾਸ ਜਿਹੜਾ ਉਹ ਨਹੀਂ ਹੈਗਾ, ਜਿਸ ਕਾਰਨ ਜਿਹੜੇ ਲਾਗੇ ਵਾਲੇ ਘਰ ਵਾ, ਉਹ ਬੜੇ ਜਿਹੜੇ ਨਰਕ ਦੀ ਜ਼ਿੰਦਗੀ ਜਿਹੜੀ ਆ ਉਹ ਜੀ ਰਹੇ ਆ। ਆਪਾਂ ਪਿਛਲੇ ਸਮੇਂ ਦਰਮਿਆਨ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਬਹੁਤੇ ਘਰਾਂ 'ਚ ਪਾਣੀ ਚੜ੍ਹਦਾ ਸੀਗਾ, ਉਸ ਗਲੀ ਦੇ ਵਿੱਚ ਜਿਹੜਾ ਇੰਟਰਲਾਕ ਲਾ ਕੇ ਕੰਮ ਕਰਵਾਇਆ ਵਾ, ਪਰ ਫਿਰ ਵੀ ਜਿਹੜਾ ਉਹ ਪਾਣੀ ਦੀ ਨਿਕਾਸੀ, ਚਾਹੇ ਉਹ ਸੀਵਰੇਜ ਰਾਹੀਂ, ਚਾਹੇ ਕਿਸੇ ਹੋਰ ਤਰੀਕੇ ਰਾਹੀਂ ਜਿਹੜੀ ਆ ਉਹ ਕਰਵਾਈ ਜਾਏ, ਇਹਨੂੰ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਆਪਣੀ ਟਰਮ ਦੇ ਵਿੱਚ ਜਿਹੜਾ ਵਾ ਛੱਪੜ ਦੇ ਪਾਣੀ ਦਾ ਜਿਹੜਾ ਵਾ ਉਹ ਨਿਕਾਸ ਜ਼ਰੂਰ ਕਰਵਾ ਸਕਿਆ।
ਸਰ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਉਹ ਲਾਇਬ੍ਰੇਰੀ ਹੁੰਦੀ ਆ, ਖੇਡ ਮੈਦਾਨ ਹੁੰਦਾ ਵਾ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਹੈ, ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਸੁੱਖ ਸਹੂਲਤ ਜਾਂ ਫੈਸਿਲਿਟੀ ਹੈ?
ਸਾਡੇ ਪਿੰਡ ਵਿੱਚ ਇਸ ਤਰ੍ਹਾਂ ਦੀ ਜਿਹੜੀ ਆ ਕੋਈ ਵੀ ਜਿਹੜੀ ਆ ਸਹੂਲਤ ਨਹੀਂ ਹੈਗੀ, ਪਰ ਆਪਣੇ ਮਨ ਦਾ ਸੁਪਨਾ ਜ਼ਰੂਰ ਹੈਗਾ ਵਾ ਕਿ ਨਗਰ ਦੇ ਦੁਆਲੇ ਲਾਈਟਾਂ ਲਵਾਈਆਂ ਜਾਣ ਅਤੇ ਨਗਰ ਨੂੰ ਜਿਹੜੀ ਫਿਰਨੀ ਆਉਂਦੀ ਆ, ਉਹਦੇ ਚਾਰ ਚੁਫੇਰੇ ਜਿਹੜਾ ਵਾ ਦਰੱਖਤ ਲਾ ਕੇ ਜਿਹੜਾ ਵਾ ਉਹ ਵਧੀਆ ਜਿਹੜੀ ਪਿੰਡ ਜਿਹੜੀ ਆ ਦਿੱਖ ਬਣ ਸਕੇ। ਇਸੇ ਤਰ੍ਹਾਂ ਹੀ ਜਿਹੜਾ ਮੜੀਆਂ ਨੂੰ ਸ਼ਮਸ਼ਾਨ ਘਾਟ ਨੂੰ ਜੋ ਰਸਤਾ ਜਾਂਦਾ ਵਾ, ਉਹਦੇ 'ਤੇ ਵੀ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਜਿਹੜਾ ਵਾ ਦਰੱਖਤ ਵਗੈਰਾ ਲਾ ਕੇ ਜਿਹੜਾ ਵਾ ਉਹਨੂੰ ਵੀ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ ਸਵਾਰ ਸਕੀਏ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਦਾ ਰਾਸ਼ਨ ਨਹੀਂ ਬਣਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਸਮੱਸਿਆ ਹੈਗੀ?
ਸਾਡੇ ਪਿੰਡ ਰਾਸ਼ਨ ਕਾਰਡ ਵਾਲੀ ਜਿਹੜੀ ਆ ਕੋਈ ਬਹੁਤੀ ਸਮੱਸਿਆ ਨਹੀਂ ਹੈਗੀ, ਤਕਰੀਬਨ ਸਾਰਾ ਠੀਕ ਹੈ ਰਾਸ਼ਨ ਕਾਰਡ।
ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਏ ਜਾਂਦੇ ਆ, ਤੁਸੀਂ ਆਮ ਦੇਖਿਆ ਹੈਗਾ ਸੋਸ਼ਲ ਮੀਡੀਆ। ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੇ ਲੋਕਾਂ ਨੂੰ ਜਿਹੜਾ ਵਾ ਲੋੜਵੰਦ ਉਹਨਾਂ ਨੂੰ ਰੁਜ਼ਗਾਰ ਦੇਣ ਦੀ ਕੋਸ਼ਿਸ਼ ਕਰਾਂਗੇ, ਪਰ ਅਜੇ ਤੱਕ ਜਿੱਦਣ ਦੀ ਪੰਚਾਇਤ ਬਣੀ ਆ, ਉਸ ਤੋਂ ਬਾਅਦ ਮਨਰੇਗਾ ਦਾ ਕੋਈ ਵੀ ਕੰਮ ਜਿਹੜਾ ਉਹ ਸ਼ੁਰੂ ਨਹੀਂ ਹੋ ਸਕਿਆ।
ਉਹ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਜਾਂ ਨਵੇਂ ਫਾਰਮ ਭਰੇ ਗਏ ਨੇ, ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਈ ਆ ਔਰ ਕਿੰਨੇ ਨਵੇਂ ਫਾਰਮ ਭਰੇ ਗਏ?
ਫਿਲਹਾਲ ਗ੍ਰਾਂਟ ਤਾਂ ਕੱਚੇ ਕੋਠਿਆਂ ਦੀ ਕੋਈ ਨਹੀਂ ਆਈ, ਪਰ ਜਿਹੜੀ ਹੁਣ ਸਰਕਾਰ ਵੱਲੋਂ ਪੋਰਟਲ ਓਪਨ ਕੀਤਾ ਗਿਆ ਸੀ, ਉਹਦੇ ਵਿੱਚ ਤਕਰੀਬਨ ਜਿਹੜਾ ਵਾ 18 ਤੋਂ 20 ਘਰਾਂ ਦੀ ਜਿਹੜੀ ਆ ਉਹ ਆਪਾਂ ਨਾਂ ਜਿਹੜੇ ਆ ਉਹ ਪ੍ਰਪੋਜ਼ ਕਰਕੇ ਜਿਹੜਾ ਵਾ ਅਪਲੋਡ ਜਿਹੜੇ ਕਰਵਾਏ ਆ। ਉਹ ਹੋ ਸਕਦਾ ਸਰਕਾਰ ਜਿਹੜਾ ਜਲਦੀ ਜਿਹੜਾ ਵਾ ਉਹ 18 ਜਾਂ 20 ਘਰ ਜਿਹੜੇ ਉਹਨਾਂ ਨੂੰ ਜਿਹੜੀ ਗ੍ਰਾਂਟ ਜਿਹੜੀ ਉਪਲਬਧ ਕਰਵਾ ਦੇਵੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡਾ ਨਗਰ ਬਹੁਤ ਵਧੀਆ ਪਿੰਡ ਵਾ। ਸਾਡੇ ਪਿੰਡ 'ਚ ਜਿਹੜੀ ਆ ਧਾਰਮਿਕ ਪੱਖੋਂ ਵੀ ਜਿਹੜਾ ਲਾਗੇ ਚਾਗੇ ਇਲਾਕੇ ਦੇ ਵਿੱਚ ਜਿਹੜਾ ਵਾ ਉਹ ਨਾਮ ਆ। ਇਸ ਕਰਕੇ ਸਾਡਾ ਪਿੰਡ ਤਕਰੀਬਨ ਜਿਹੜਾ ਵਾ ਉਹ ਨਸ਼ਿਆਂ ਤੋਂ ਜਿਹੜਾ ਬਚਿਆ ਹੋਇਆ ਵਾ। ਸਾਰੇ ਪਰਿਵਾਰ ਜਿਹੜਾ ਗੁਰੂ ਘਰ ਦੇ ਨਾਲ ਜੁੜੇ ਹੋਏ ਆ, ਇਸ ਕਰਕੇ ਨਸ਼ਿਆਂ ਤੋਂ ਕਾਫੀ ਰਹਿਤ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਨਾਲ ਜਾਂ ਅਪਗ੍ਰੇਡ ਹੋਣ ਦੀ ਲੋੜ ਹੈ?
ਨਹੀਂ, ਸਾਡੇ ਨਗਰ ਵਿਖੇ ਸਕੂਲ ਦੀ ਵੀ ਜਿਹੜੀ ਅਪਡੇਸ਼ਨ ਆ ਬਹੁਤ ਵਧੀਆ ਵਾ, ਕਿਉਂਕਿ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਲਾ ਨੰਗਲ ਦੀ ਜਿਹੜੀ ਆ ਬੱਚਿਆਂ ਦੀ ਸਟਰੈਂਥ ਮੇਰੇ ਖਿਆਲ ਲਾਗੇ ਚਾਗੇ ਦੇ ਸਾਰੇ ਸਕੂਲਾਂ ਨਾਲੋਂ ਜਿਹੜੀ ਸਟਰੈਂਥ ਉਹ ਵੱਧ ਵਾ, ਔਰ ਸਕੂਲ ਦਾ ਸਟਾਫ ਇੰਨਾ ਵਧੀਆ ਵਾ, ਇੰਨਾ ਮਿਹਨਤੀ ਆ ਕਿ ਉਹ ਆਪ ਕਈ ਵਾਰੀ ਜਿਹੜਾ ਵਾ ਆਪਣੀ ਜੇਬ 'ਚੋਂ ਪੈਸੇ ਖਰਚ ਕਰਕੇ ਵੀ ਜਿਹੜਾ ਵਾ ਸਕੂਲ ਦੀ ਵਿਕਾਸ ਵਾਸਤੇ, ਪ੍ਰਬੰਧ ਵਾਸਤੇ ਜਿਹੜਾ ਵਾ ਉਹ ਕਾਰਜ ਕਰਦੇ ਆ। ਔਰ ਪਿੰਡ ਦੇ ਲੋਕਾਂ ਤੋਂ ਵੀ ਜਿਹੜੇ ਮੋਹਤਬਰ ਵਿਅਕਤੀ ਆ ਉਹਨਾਂ ਨੂੰ ਬੁਲਾ ਕੇ ਉਹਨਾਂ ਤੋਂ ਸਹਿਯੋਗ ਲੈ ਕੇ, ਕੁਝ ਆਪ ਪੈਸੇ ਪਾ ਕੇ, ਕੁਝ ਮੋਹਤਬਰ ਵਿਅਕਤੀਆਂ ਤੋਂ ਪੈਸੇ ਲੈ ਕੇ ਜਿਹੜਾ ਵਾ ਉਹ ਜਿਹੜੇ ਸਕੂਲ ਦੇ ਕਾਰਜ ਹੋਣ ਵਾਲੇ ਆ ਉਹਨਾਂ ਨੂੰ ਵਧੀਆ ਤਰੀਕੇ ਨਾਲ ਕਰਾਉਂਦੇ ਆ, ਔਰ ਐਜੂਕੇਸ਼ਨ ਵੀ ਜਿਹੜੀ ਆ ਉਹ ਬੱਚਿਆਂ ਨੂੰ ਵਧੀਆ ਦੇ ਰਿਹਾ। ਜਿਵੇਂ ਕਿ ਆਪਾਂ ਕਹੀਏ ਪਿਛਲੇ ਸਮੇਂ ਦਰਮਿਆਨ ਕਾਲੇ ਨੰਗਲ ਸੀਨੀਅਰ ਸੈਕੰਡਰੀ ਸਕੂਲ ਤੋਂ ਜਿਹੜੇ ਬੱਚੇ ਪੜ੍ਹ ਕੇ ਗਏ ਆ, ਕੁਝ ਬੱਚੇ ਡਾਕਟਰ ਬਣੇ ਆ, ਕੁਝ ਬੱਚੇ ਇੰਜੀਨੀਅਰ ਬਣੇ ਆ। ਸੋ ਸਕੂਲ ਦਾ ਜਿਹੜਾ ਐਜੂਕੇਸ਼ਨ ਦਾ ਸਿਸਟਮ ਆ ਉਹ ਬਹੁਤ ਹੀ ਵਧੀਆ।
ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਨੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਗਾਈਡ ਕਰਕੇ ਜਿਹੜਾ ਵਾ ਆਪਾਂ ਐਜੂਕੇਸ਼ਨ ਵਾਲੇ ਪਾਸੇ ਨੂੰ ਪ੍ਰੇਰਿਤ ਕਰ ਸਕੀਏ, ਕਿਉਂਕਿ ਸਾਡੀ ਨੌਜਵਾਨੀ ਜਿਹੜੀ ਆ ਸਾਰਿਆਂ ਦਾ ਜਿਹੜਾ ਰੁਝਾਨ ਵਾ ਉਹ ਵਿਦੇਸ਼ ਵੱਲ ਬਣਿਆ ਪਿਆ ਵਾ। ਮੇਰੀ ਤਾਂ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਵੀ ਬੱਚਾ ਪਲੱਸ 1 ਪਲੱਸ 2 ਦੇ ਵਿੱਚ ਪੜ੍ਹ ਰਿਹਾ ਜਾਂ 10ਵੀਂ 'ਚ ਪੜ੍ਹ ਰਿਹਾ, ਕੋਸ਼ਿਸ਼ ਕਰਕੇ ਉਹਨਾਂ ਨੂੰ ਕਨਵਿੰਸ ਕੀਤਾ ਜਾਏ ਕਿ ਸਾਡੇ ਆਪਣੇ ਹੀ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਬਹੁਤ ਜ਼ਿਆਦਾ ਸਾਧਨ ਹੈਗੇ ਆ। ਜੇ ਆਪਾਂ ਮਿਹਨਤ ਕਰੀਏ, ਆਪਾਂ ਅੱਗੇ ਪੜ੍ਹੀਏ ਤਾਂ ਆਪਾਂ ਜਿਹੜਾ ਵਾ ਰੁਜ਼ਗਾਰ ਹਾਸਲ ਕਰ ਸਕਦੇ ਹਾਂ, ਬਜਾਏ ਕਿ ਆਪਾਂ ਜਿਹੜਾ ਵਿਦੇਸ਼ਾਂ ਦੇ ਵਿੱਚ ਜਾ ਕੇ ਦਿਹਾੜੀ ਕਰਦੇ ਹਾਂ। ਉਹਦੇ ਤੋਂ ਜਿਹੜਾ ਵਾ ਛੋਟ ਪਾ ਸਕੀਏ ਔਰ ਆਪਣੇ ਹੀ ਪੰਜਾਬ ਦੇ ਵਿੱਚ ਜਿਹੜਾ ਵਾ ਆਪਾਂ ਪੜ੍ਹ ਲਿਖ ਕੇ ਜਾਂ ਜਿਹੜਾ ਹੋਰ ਦਸਤਕਾਰੀ ਧੰਦੇ ਸਿੱਖ ਕੇ ਜਿਹੜਾ ਵਾ ਆਪਣਾ ਵਿਕਾਸ ਦੇ ਵਿੱਚ ਜਿਹੜਾ ਆਪਾਂ ਵਾਧਾ ਕਰ ਸਕੀਏ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਕਿਤੇ ਨਾ ਕਿਤੇ ਧੜੇਬੰਦੀ ਦੇ ਗਰੀਬ ਤੱਕ ਪੁੱਜਦਾ ਨਹੀਂ ਹੁੰਦੀ, ਸੋ ਕਿਵੇਂ ਦੇਖਿਆ ਜਾਏ ਤੁਹਾਡੇ?
ਸਾਡੇ ਵੱਲੋਂ ਕੋਸ਼ਿਸ਼ ਹੋਵੇਗੀ ਵੀ ਧੜੇਬੰਦੀ ਕਰਕੇ ਜਿਹੜਾ ਕੋਈ ਵੀ ਐਸਾ ਕਾਰਜ ਨਾ ਕੀਤਾ ਜਾਵੇ, ਜਿਵੇਂ ਕਿ ਪਿਛਲੇ ਦਿਨੀਂ ਪੋਰਟਲ 'ਤੇ ਜਿਹੜਾ ਵਾ ਕੱਚੀਆਂ ਛੱਤਾਂ ਵਾਲੇ ਘਰ ਪਾਏ ਸੀਗੇ। ਮੇਰੀ ਚਾਹੇ ਬੰਦੇ ਜਿਨ੍ਹਾਂ ਨਾਲ ਨਹੀਂ ਵੀ ਬੋਲਚਾਲ ਸੀਗਾ, ਮੈਂ ਉਹਨਾਂ ਘਰਾਂ ਜਾ ਕੇ ਵੀ ਜਿਹੜਾ ਉਹਨਾਂ ਦੀਆਂ ਸਾਰੀਆਂ ਕੱਚੀਆਂ ਛੱਤਾਂ ਜਿਹੜੀਆਂ ਸਾਰੀਆਂ ਪਵਾਈਆਂ ਵਾ, ਬਿਨਾਂ ਕਿਸੇ ਮਤਲਬ ਪੱਖਪਾਤ ਤੋਂ ਜਿਹੜਾ ਵਾ ਕੋਈ ਵੀ ਘਰ ਜਿਹੜਾ ਪਿੰਡ ਦੇ ਵਿੱਚ ਜਿਹੜਾ ਲੋੜਵੰਦ ਸੀਗਾ, ਉਹਨੂੰ ਨਹੀਂ ਛੱਡਿਆ ਗਿਆ। ਸਾਰਿਆਂ ਦੇ ਨਾਂ ਜਿਹੜੇ ਅਪਲੋਡ ਕਰਵਾਏ।
ਸਰ, ਕਈ ਵਾਰੀ ਝਗੜੇ ਪਿੰਡਾਂ 'ਚ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ?
ਇੱਕ ਸਰਪੰਚ ਦੀ ਜ਼ਿੰਮੇਵਾਰੀ ਇਹ ਵਾ ਕਿ ਉਹ ਕੋਸ਼ਿਸ਼ ਕਰੇ ਕਿ ਜਿਹੜਾ ਉਹਦੇ ਪਿੰਡ ਦੇ ਵਿੱਚ ਨਿੱਕੇ ਮੋਟੇ ਝਗੜੇ ਹੁੰਦੇ ਆ, ਉਹਨਾਂ ਨੂੰ ਥਾਣੇ ਤੱਕ ਜਿਹੜਾ ਨਾ ਜਾਣ ਦੇਣ ਦੀ ਕੋਸ਼ਿਸ਼ ਕੀਤੀ ਜਾਏ। ਉਹਨੂੰ ਪਿੰਡ ਲੈਵਲ 'ਤੇ ਹੀ ਜਿਹੜਾ ਵਾ ਉਹਨੂੰ ਮੁਕਾ ਦਿੱਤਾ ਜਾਵੇ, ਉਹ ਥਾਣੇ ਦੀ ਜਿਹੜੀ ਖੱਜਲ ਖਰਾਬੀ ਉਹ ਨਾ ਹੋ ਸਕੇ।
ਕੀ ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਵੀਰ ਜੀ, ਜਿਵੇਂ ਮੈਂ ਦੱਸਿਆ ਵਾ ਕਿ ਸਾਡੇ ਨਗਰ ਦਾ ਇੱਕ ਹੀ ਮੇਨ ਪ੍ਰੋਬਲਮ ਹੈਗਾ ਛੱਪੜ ਦੀ, ਔਰ ਸਾਡੀ ਕੋਸ਼ਿਸ਼ ਹੋਵੇਗੀ ਇਹ ਜਿਹੜੀ ਛੱਪੜ ਦੀ ਸਮੱਸਿਆ ਜੇ ਸਾਲਵ ਕਰ ਲਈ ਤੇ ਅਸੀਂ ਸਾਰੇ ਨਗਰ ਦਾ ਜਿਹੜਾ ਵਾ ਸਾਰਾ ਹੀ ਸਲੂਸ਼ਨ ਜਿਹੜਾ ਉਹ ਹੱਲ ਕੱਢ ਲਏ। ਸੋ ਪਹਿਲ ਦੇ ਆਧਾਰ 'ਤੇ ਜਿਹੜਾ ਛੱਪੜ ਦੇ ਪਾਣੀ ਦਾ ਨਿਕਾਸ ਦਾ ਵਾ, ਉਸ ਕਾਰਜ ਨੂੰ ਆਪਣੇ ਨੇਪਰੇ ਚਾੜ੍ਹਾਂਗੇ ਔਰ ਸਾਰੇ ਪਿੰਡ ਦਾ ਸਹਿਯੋਗ ਲੈ ਕੇ ਮੈਂ ਸਾਰੇ ਵੀਰਾਂ ਨੂੰ, ਪਿੰਡ ਦੇ ਨਗਰ ਦਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਰਲ ਮਿਲ ਕੇ ਜਿਹੜਾ ਵਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਪਾਰਟੀ ਉੱਪਰ ਉੱਠ ਕੇ ਜਿਹੜਾ ਵਾ ਸਾਰੇ ਰਲ ਮਿਲ ਕੇ ਜਿਹੜਾ ਵਾ ਜਿਹੜੇ ਪਿੰਡ ਦੇ ਅਧੂਰੇ ਕਾਰਜ ਵਾ, ਜਿਵੇਂ ਲਾਈਟਾਂ ਲਗਾਉਣ ਵਾਲਾ ਵਾ, ਸ਼ਮਸ਼ਾਨ ਘਾਟ ਦਾ ਕੁਝ ਕੰਮ ਰਹਿੰਦਾ ਵਾ, ਸਟੇਡੀਅਮ ਦਾ ਵੀ ਕੰਮ ਰਹਿੰਦਾ ਵਾ, ਔਰ ਖਾਸ ਕਰਕੇ ਜਿਹੜਾ ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਛੱਪੜ ਦੇ ਨਿਕਾਸ ਦਾ ਜਿਹੜਾ ਵਾ ਹੈਗਾ ਵਾ ਸਭ ਤੋਂ ਵੱਡਾ ਮੁੱਦਾ ਵਾ, ਉਹਨੂੰ ਆਪਾਂ ਸਾਲਵ ਕਰ ਸਕੀਏ। ਇੰਨਾ ਕੁਝ ਕਹਿੰਦਾ ਸੀ, ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।